ਜਿਸ ਤਰ੍ਹਾਂ ਫਾਰਮਰਸ ਵਗੈਰਾ ਹੈਗੇ ਆ, ਉਹਨੂੰ ਬਰਨ ਆਊਟ ਕਰ ਦਿੰਦੇ ਆ ਨਾ, ਆਪਾਂ ਉਹਨਾਂ ਨੂੰ ਪਰਚੇਜ਼ਿੰਗ ਵਗੈਰਾ ਉਹਨਾਂ ਤੋਂ ਕਰ ਲੈਂਦੇ ਆ, ਠੀਕ ਹੈ ਜੀ। ਅ, ਆਪਣਾ ਸਲੋਗਨ ਹੈ ਨਾ ਬੇਸਿਕਲੀ ਬੇਸਿਕਲੀ ਐਨਵਾਇਰਮੈਂਟ ਨੂੰ ਵੀ ਕਲੀਨ ਕਰਨਾ ਔਰ ਦੂਸਰਾ ਪਰਾਲੀ ਤੋਂ ਪੂੰਜੀ, ਕਿ ਆਪਾਂ ਰਸਤਾ ਬਣਾਇਆ ਹੋਇਆ ਪਰਾਲੀ ਤੋਂ ਪੂੰਜੀ ਦਾ, ਤਾਂ ਕਿ ਤੁਸੀਂ ਪੈਸੇ ਵੀ ਕਮਾ ਸਕੋ। ਇਸ ਪਰਾਲੀ ਤੋਂ ਆਪਾਂ ਇਹ ਚੀਜ਼ਾਂ ਤਿਆਰ ਕਰਦੇ ਹਾਂ, ਜਿੱਦਾਂ ਕਿ ਤੁਸੀਂ ਕਿਹਾ ਹੋਇਆ ਪੈਲੇਟਸ ਅਲੱਗ-ਅਲੱਗ ਸਾਈਜ਼ਸ ਦੇ ਹੈਗੇ ਆ, ਐਸ ਪਰ ਇਹ ਯੂਜ਼ ਹੁੰਦੇ ਆ ਜੀ ਅਲੱਗ-ਅਲੱਗ ਇੰਡਸਟਰੀਜ਼ ਦੇ ਵਿੱਚ, ਜਿੱਦਾਂ food, pharma, dairy, brewery, paper, refinery, textile, rubber, dyeing, all industry, wherever there is boiler, they can use our pellets and briquettes as well. Further ਅੱਗੇ ਉਹਨੂੰ ਸ਼ਨੈਡਰ ਕਰਨ ਵਾਸਤੇ ਸ਼ਨੈਡਰ ਕੀਤਾ ਜਾਂਦਾ ਲੇਅਰ ਦੇ ਥਰੂ। ਆਪਾਂ ਉਹਨੂੰ- ਉਸ ਤੋਂ ਅੱਗੇ ਉਹਨੂੰ ਆਪਣਾ ਅ, ਉਹ ਹੈਗਾ ਡਸਟ ਕਲੈਕਟਰ ਹੈਗਾ, ਉਸ ਤੋਂ ਆਪਣਾ ਡਸਟ ਰਿਮੂਵ ਹੁੰਦੀ ਹੈਗੀ ਹੈ, ਠੀਕ ਹੈ ਜੀ। ਡਸਟ ਰਿਮੂਵ ਕਰਨ ਤੋਂ ਬਾਅਦ ਅਲੱਗ-ਅਲੱਗ ਉਹਦੇ ਡਾਈਂਗ ਹਾਊਸ ਦੇ ਵਿੱਚ ਉਹਨੂੰ ਆਪਾਂ ਡਾਈਂਗ ਦੇ ਅ, ਅ, ਕੱਢਣ ਤੋਂ ਬਾਅਦ ਉਹਦੇ ਅਲੱਗ-ਅਲੱਗ ਸਾਈਜ਼ ਦੇ ਅ, ਦੌਰਾਨ ਉਹਦੇ ਉਹ ਨਿਕਲਦੇ ਹੈਗੇ, ਆਪਣੇ ਫਿਊਲ ਨਿਕਲਦਾ ਹੈਗਾ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ, ਤੁਸੀਂ ਦੇਖ ਰਹੇ ਹੋ Ludhiana Live। ਸੋ ਦੋਸਤੋ, ਜਿਹੜਾ ਅੱਜ Ludhiana ਸ਼ਹਿਰ ਦੇ ਵਿੱਚ ਵਾਤਾਵਰਣ ਸੰਭਾਲ ਮੇਲਾ ਜਿਹੜਾ, ਉਸ ਦੀ ਸ਼ੁਰੂਆਤ ਹੋ ਚੁੱਕੀ ਹੈ। ਇਸ ਮੌਕੇ ਤੇ ਬਹੁਤ ਸਾਰੇ ਸਟਾਲਸ ਨੇ ਜੋ ਕਿ ਵਾਤਾਵਰਣ ਨੂੰ ਕਿਸ ਤਰ੍ਹਾਂ ਅਸੀਂ ਬਚਾ ਸਕਦੇ ਹਾਂ, ਉਸ ਨੂੰ ਲੈ ਕੇ ਅਲੱਗ-ਅਲੱਗ ਥਾਵਾਂ ਤੇ ਲੱਗੇ ਨੇ। ਸਾਡੀ ਕੋਸ਼ਿਸ਼ ਹੋਏਗੀ ਕਿ ਤੁਹਾਨੂੰ ਅ, ਜਿਹੜੇ ਅੱਛੇ ਸਟਾਲਸ ਹੈਗੇ ਨੇ, ਜਿੱਥੋਂ ਕੁਝ ਮੈਸੇਜ ਮਿਲਦਾ ਔਰ ਵਾਤਾਵਰਣ ਸੰਭਾਲ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਐਫਰਟ ਹੈ, ਜੋ ਕਿ ਤੁਹਾਡੀ ਕਿਤੇ ਨਾ ਕਿਤੇ ਨਜ਼ਰਾਂ ਤੋਂ ਦੂਰ ਹੈ, ਉਹਨੂੰ ਜ਼ਰੂਰ ਖਬਰਾਂ ਦੇ ਰਾਹੀਂ ਤੁਹਾਨੂੰ ਅ, ਇੱਕ ਇੱਕ ਕਰਕੇ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਕਰਦੇ ਹੈਗੇ ਹਾਂ ਇਸ- ਐਸੇ ਸਟਾਲ ਦੇ ਵਿੱਚ, ਜਿੱਥੇ ਤੁਹਾਨੂੰ ਦੱਸ ਦਵਾਂ ਕਿ ਅਕਸਰ ਅ, ਪਰਾਲੀ ਦਾ ਬਹੁਤ ਸਾਰੀ ਚਰਚਾਵਾਂ ਰਹਿੰਦੀਆਂ ਨੇ ਕਿ ਪਰਾਲੀ ਨੂੰ ਜਲਾ ਦਿੱਤਾ ਜਾਂਦਾ, ਉਸ ਤੋਂ ਬਾਅਦ ਕਿ ਪਰਾਲੀ ਦਾ ਜਿਹੜਾ ਧੂੰਆਂ ਜਲਾਉਣ ਤੋਂ ਬਾਅਦ ਦਿੱਲੀ ਤੱਕ ਪਹੁੰਚ ਜਾਂਦਾ। ਪੰਜਾਬ ਤੋਂ ਬਹੁਤ ਸਾਰੀ ਸਿਆਸਤ ਵੀ ਜਿਹੜੀ ਹੈ ਅੱਧ ਰਾਜਾਂ 'ਚ ਦੇਖੀ ਜਾਂਦੀ ਹੈਗੀ ਹੈ। ਲੇਕਿਨ ਪਰਾਲੀ ਤੋਂ ਅਗਰ ਪੈਸੇ ਮਿਲਣ ਲੱਗ ਜਾਣ ਕਿਸਾਨਾਂ ਨੂੰ ਔਰ ਜਲਾਉਣ ਦੀ ਜਗ੍ਹਾ ਅਗਰ ਉਸ ਨੂੰ ਵੇਚਣ, ਤੇ ਬਹੁਤ ਸਾਰੀ ਸੰਸਥਾਵਾਂ ਨੂੰ ਤਾਂ ਬੈਨੀਫਿਟ ਹੁੰਦਾ। ਲੇਕਿਨ ਜਿਹੜੀ ਕੰਪਨੀਆਂ ਨੂੰ ਖਰੀਦ ਕੇ ਇਸ ਨੂੰ ਇੱਕ ਫਿਊਲ ਦੇ ਰੂਪ ਵਿੱਚ, ਪੈਡੀ ਦੇ ਨੂੰ ਕਹਿ ਲਓ ਕਿ ਫਿਊਲ ਦੇ ਰੂਪ ਵਿੱਚ ਇਸਤੇਮਾਲ ਕਰਾਂਗੇ ਬੋਇਲਰ ਦੇ ਵਿੱਚ, ਤੇ ਬਹੁਤ ਸਾਰਾ ਪੈਸਾ ਉਹਨਾਂ ਨੂੰ ਵੀ ਬਚੇਗਾ, ਧੂੰਆਂ ਘੱਟ ਹੋਏਗਾ। ਤੁਸੀਂ ਜਲਾ ਲਓਗੇ ਡਾਇਰੈਕਟ ਹੈ ਦੇਸੀ ਪਰਾਲੀ। ਤੁਸੀਂ ਮੈਂ ਦੇਖ ਸਕਦੇ ਹੋ ਕਿ ਇੱਕ ਫੋਟੋ ਮੈਂ ਦਿਖਾਉਣਾ ਚਾਹਾਂਗਾ, ਜਦੋਂ ਦੇਖੋ ਕਿ ਕਿਸਾਨ ਜਦੋਂ ਫੋ- ਅੱਗ ਲਗਾਉਂਦੇ ਨੇ ਪਰਾਲੀ ਨੂੰ ਤੇ ਡਾਇਰੈਕਟ ਧੂੰਆਂ ਜਿਹੜਾ ਆਸਮਾਨ ਤੇ ਚਲਾ ਜਾਂਦਾ ਹੈਗਾ ਵਾ, ਤੇ ਉਸ ਤੋਂ ਬਾਅਦ ਕੀ ਹੁੰਦਾ ਕਿ ਸਿਆਸਤ ਸ਼ੁਰੂ ਹੋ ਜਾਂਦੀ ਹੈ। ਲੇਕਿਨ ਅਗਰ ਇਹ ਸਾਰੀ ਦੇਸੀ ਤਰ- ਪਰਾਲੀ ਹੈਗੀ, ਜੋ ਬੇਸਿਕ ਪਰਾਲੀ ਹੁੰਦੀ ਹੈ, ਇਸ ਰੂਪ ਦੇ ਵਿੱਚ ਦੇਖੀ ਜਾਂਦੀ ਹੈਗੀ ਹੈ। ਲੇਕਿਨ ਜਦੋਂ ਤੁਸੀਂ ਇਸ ਨੂੰ ਜਲਾ ਦਿੰਦੇ ਹੈਗੇ ਹੋ ਤੇ ਬਹੁਤ ਸਾਰਾ ਨੁਕਸਾਨ ਵੀ ਹੁੰਦਾ ਹੈ। ਸਭ ਤੋਂ ਪਹਿਲਾਂ ਤਾਂ ਖੁਦ ਦੇ ਫੇਫੜਿਆਂ ਦਾ ਨੁਕਸਾਨ ਦੇਖਣਾ ਪੈਂਦਾ, ਹੈਲਥ ਇਸ਼ੂਜ਼ ਬਹੁਤ ਸਾਰੇ ਹੋ ਜਾਂਦੇ ਨੇ। ਲੇਕਿਨ ਅਗਰ ਤੁਸੀਂ ਇਸ ਪਰਾਲੀ ਨੂੰ ਹੁਣ ਇਸ ਇਸ ਤਰ੍ਹਾਂ ਬਣਾ ਕੇ ਅ, ਵੇਚਣਾ ਸ਼ੁਰੂ ਕਰ ਦੋਵੋਗੇ ਤਾਂ ਬਹੁਤ ਸਾਰੇ ਤੁਸੀਂ ਪੈਸੇ ਵੀ ਕਮਾ ਸਕਦੇ ਹੈਗੇ ਹੋ। ਵੱਡੀ ਗੱਲ ਹੈ ਕਿ ਇਹਨਾਂ ਪਰਾਲੀ ਦਾ ਹੁਣ ਇਸਤੇਮਾਲ ਜਿਹੜਾ ਵੱਡੀ ਕੰਪਨੀਆਂ ਜਿਹੜੀਆਂ ਨੇ ਦੂਸਰੇ ਵੇ ਦੇ ਨਾਲ ਕਰਨ ਲੱਗ ਗਈਆਂ ਨੇ, ਕਿਉਂਕਿ ਜਿਹੜੀ ਵੱਡੀ ਵੱਡੀ ਘੱਟੋ ਘੱਟ ਤੁਸੀਂ ਅਗਰ ਗੱਲ ਲਓ ਕਿ ਮਿਲਕ ਪਲਾਂਟਸ ਹੋ ਗਏ ਨੇ, ਉਸ ਤੋਂ ਬਾਅਦ ਅਗਰ chemical plants, leather industry, paper mills ਔਰ ਕੁਕਿੰਗ ਐਂਡ ਬੇਕਿੰਗ, ਇਹਨਾਂ ਸਾਰੀਆਂ ਚੀਜ਼ਾਂ ਵਾਸਤੇ ਕਹਿ ਲਓ ਕਿ ਬੋਇਲਰਸ ਹੁੰਦੇ ਨੇ ਜਿੱਥੇ ਵੀ ਇਸਤੇਮਾਲ ਕੀਤਾ ਜਾਂਦਾ। ਤਾਂ ਤੁਹਾਨੂੰ ਮੈਂ ਇੱਕ ਕੈਮਰਾਮੈਨ ਸਾਗਰ ਨੂੰ ਕਹਾਂਗਾ ਕਿ ਤਸਵੀਰਾਂ ਦਿਖਾਣ ਕਿਸ ਪ੍ਰਕਾਰ ਦੇ ਨਾਲ ਇਹ ਪੈਡੀ ਜਿਹੜੇ ਹੈਗੇ ਨੇ, ਇਹ ਇਸ ਨੂੰ ਛੋਟੇ ਛੋਟੇ ਸਾਈਜ਼ ਬੋਇਲਰ ਦੇ ਅਕੋਰਡਿੰਗ ਰੱਖਿਆ ਗਿਆ ਹੈਗਾ। ਅਲੱਗ-ਅਲੱਗ ਇਹ ਸਾਰੇ ਅਗਰ ਦੇਖਿਆ ਜਾਵੇ ਤੇ ਇਹ ਤਿਆਰ ਕੀਤੇ ਗਏ ਨੇ। ਸਪੈਸ਼ਲੀ ਇਹ ਪਰਾਲੀ ਹੀ ਹੈ ਜੋ ਤੁਸੀਂ ਦੇਖ ਰਹੇ ਹੋ, ਅਲੱਗ-ਅਲੱਗ ਵੇ ਦੇ ਨਾਲ ਤਿਆਰ ਕੀਤੀ ਹੋਈ ਹੈ। ਇਹ ਸਾਰੀ ਪਰਾਲੀ ਜਿਹੜੀ ਇਹਨਾਂ ਦੇ ਸਾਈਜ਼ ਤੁਸੀਂ ਦੇਖ ਰਹੇ ਹੋ ਕਿ ਛੋਟੇ ਛੋਟੇ ਲੱਕੜ ਦੇ ਰੂਪ ਵਿੱਚ ਪਰਾਲੀ ਨਜ਼ਰ ਆ ਰਹੀ ਹੈ, ਲੇਕਿਨ ਇਹਨਾਂ ਦੇ ਸਾਈਜ਼ ਹੁੰਦੇ ਨੇ। ਅਗਰ ਮੈਂ ਸਟਾਰਟਿੰਗ ਇੱਧਰੋਂ ਕਰਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਛੇ ਐਮ ਐਮ, ਉਸ ਤੋਂ ਬਾਅਦ ਫਿਰ ਅਗਲਾ ਛੇ ਐਮ ਐਮ, ਠੀਕ ਹੈ ਜੀ, ਉਸ ਤੋਂ ਅਗਲਾ ਅੱਠ ਐਮ ਐਮ ਹੈਗਾ, then ਉਸ ਤੋਂ ਬਾਅਦ ਫਿਰ ਅੱਠ ਐਮ ਐਮ, ਦਸ ਐਮ ਐਮ, ਸੋਲਾਂ ਐਮ ਐਮ ਔਰ ਐਂਡ ਵਿੱਚ ਨੱਬੇ ਐਮ ਐਮ। ਤੇ ਵੱਡੀ ਗੱਲ ਹੈ ਕਿ ਇਹ ਬੋਇਲਰ ਦੇ ਅਕੋਰਡਿੰਗ, ਬੋਇਲਰ ਦੇ ਸਾਈਜ਼ ਦੇ ਅਕੋਰਡਿੰਗ ਜਿਹੜੀਆਂ ਨੇ ਸਾਰੀਆਂ ਚੀਜ਼ਾਂ ਤਿਆਰ ਕੀਤੀਆਂ ਹੋਈਆਂ ਨੇ, ਜਿਸ ਨਾਲ ਤੁਸੀਂ ਵਾਤਾਵਰਨ ਨੂੰ ਅਸੀਂ ਬਚਾ ਸਕਦੇ ਹਾਂ, ਕਿਸਾਨ ਵੀਰ ਪੈਸੇ ਵੀ ਕਮਾ ਸਕਦੇ ਨੇ ਔਰ ਜਿੰਨੀ ਵੀ ਇੰਡਸਟਰੀਆਂ ਨੇ ਬੋਇਲਰ ਯੂਜ਼ ਕਰਦੀਆਂ ਨੇ ਉਹ ਇਹਦੇ ਤੋਂ ਬੈਨੀਫਿਟ ਚੱਕ ਸਕਦੇ ਨੇ। ਤੇ ਸਾਡੇ ਨਾਲ ਗੱਲ ਕਰਨ ਮੌਜੂਦ ਹੈਗੇ ਨੇ ਇਸ ਸਮੇਂ ਸਾਡੇ ਨਾਲ ਗੌਰਵ ਜੀ, ਤੇ ਆਓ ਜਾਣਦੇ ਹਾਂ ਗੌਰਵ ਜੀ ਤੋਂ ਕਿਸ ਪ੍ਰਕਾਰ ਦੇ ਨਾਲ ਇਹ ਕਿੰਨਾ ਬੈਨੀਫਿਟ ਕਰਦਾ ਵਾਤਾਵਰਨ ਵਾਸਤੇ, ਕਿੰਨਾ ਵਧੀਆ। ਤੇ ਆਓ ਫਿਰ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਂ ਤੁਹਾਡਾ ਪੂਰਾ?
ਸਤਿ ਸ਼੍ਰੀ ਅਕਾਲ ਜੀ। ਸਰ ਸਰ ਗੌਰਵ ਖੱਲਰ।
ਹਾਂਜੀ, ਤੋ ਸਰ ਗੌਰਵ ਜੀ, ਸਭ ਤੋਂ ਪਹਿਲਾਂ ਤਾਂ ਦੱਸੋ ਕਿ ਕਿਸ ਪ੍ਰਕਾਰ ਦੇ ਨਾਲ ਵਾਤਾਵਰਨ ਸੰਭਾਲ ਦੇ ਵਿੱਚ ਤੁਹਾਡੀ ਬਹੁਤ ਸੋਹਣੀ ਪਰਾਲੀ ਲੱਗੀ ਹੈ, ਖੋਲ੍ਹ ਕੇ ਸਾਡੇ ਦਰਸ਼ਕਾਂ ਨੂੰ ਦੱਸੋ ਕਿਸ ਪ੍ਰਕਾਰ ਦੇ ਨਾਲ ਹੈ ਨਾਰਮਲ ਪਰਾਲੀ ਤੋਂ ਇਸ ਵੇ ਦੇ ਵਿੱਚ ਟੈਕਨੀਕ ਦੇ ਵਿੱਚ ਪਰਿਵਰਤਨ ਹੁੰਦੀ ਹੈ ਤੇ ਕਿੱਦਾਂ ਦਾ ਇਸਤੇਮਾਲ ਕੀਤਾ ਜਾਂਦਾ, ਕੰਪਨੀ ਕਿੱਦਾਂ ਕਰਦੀ ਹੈ?
ਹਾਂਜੀ, ਬਿਲਕੁਲ ਸਰ, ਬਿਲਕੁਲ। ਦੇਖੋ ਸਰ, ਸਟਾਰਟਿੰਗ 'ਚ ਜਿਸ ਤਰ੍ਹਾਂ ਆਪਾਂ ਫਾਰਮਰਸ ਕੋਲੋਂ ਨਾ ਪਰਾਲੀ ਵਗੈਰਾ ਲੈਂਦੇ ਹਾਂ, ਠੀਕ ਹੈ ਜੀ। ਪਰਾਲੀ ਲੈ ਕੇ ਮੋਸਟਲੀ ਕਿਆ ਹੁੰਦਾ, ਜਿਸ ਤਰ੍ਹਾਂ ਫਾਰਮਰਸ ਵਗੈਰਾ ਹੈਗੇ ਆ, ਉਹਨੂੰ ਬਰਨ ਆਊਟ ਕਰ ਦਿੰਦੇ ਆ, ਹੈ ਨਾ। ਆਪਾਂ ਉਹਨਾਂ ਨੂੰ ਪਰਚੇਜ਼ਿੰਗ ਵਗੈਰਾ ਉਹਨਾਂ ਤੋਂ ਕਰ ਲੈਂਦੇ ਹਾਂ, ਠੀਕ ਹੈ ਜੀ। ਆਪਣਾ ਸਲੋਗਨ ਆਣਾ ਬੇਸਿਕਲੀ ਬੇਸਿਕਲੀ ਐਨਵਾਇਰਮੈਂਟ ਨੂੰ ਵੀ ਕਲੀਨ ਕਰਨਾ ਔਰ ਦੂਸਰਾ ਪਰਾਲੀ ਤੋਂ ਪੂੰਜੀ। ਆਪਾਂ ਰਸਤਾ ਬਣਾਇਆ ਹੋਇਆ ਪਰਾਲੀ ਤੋਂ ਪੂੰਜੀ ਦਾ, ਤਾਂ ਕਿ ਤੁਸੀਂ ਪੈਸੇ ਵੀ ਕਮਾ ਸਕੋ, ਅਨਨੈਸੈਸਰਲੀ ਐਨਵਾਇਰਮੈਂਟ ਦੀ ਵੀ ਸੇਵਿੰਗ ਉਹ ਹੋਵੇ, ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ, ਹੈ ਨਾ, ਐਨਵਾਇਰਮੈਂਟ ਨੂੰ ਵੀ, ਔਰ ਦੂਸਰਾ ਆਪਾਂ ਬਿਜ਼ਨਸ ਵੀ ਕਰ ਸਕੀਏ ਇਸ ਦੇ ਬਿਹਾਫ ਦੇ ਉੱਪਰ। ਤਾਂ ਆਪਣੇ ਕੋਲੋਂ ਸਰ ਮਾਨਸਾ ਦੇ ਵਿੱਚ ਆਪਣੇ ਕੋਲ ਪ੍ਰੋਡਕਸ਼ਨ ਹਾਊਸ ਹੈਗਾ, ਜਿਹਦੇ ਵਿੱਚ ਆਪਾਂ ਪਰਾਲੀ, ਜਿਸ ਪਰਾਲੀ ਤੋਂ ਆਪਾਂ ਇਹ ਚੀਜ਼ਾਂ ਤਿਆਰ ਕਰਦੇ ਹਾਂ, ਜਿੱਦਾਂ ਕਿ ਤੁਸੀਂ ਕਿਹਾ ਹੋਇਆ ਪੈਲੇਟਸ ਅਲੱਗ-ਅਲੱਗ ਸਾਈਜ਼ਸ ਦੇ ਹੈਗੇ ਆ, ਐਸ ਪਰ ਇਹ ਯੂਜ਼ ਹੁੰਦੇ ਆ ਜੀ ਅਲੱਗ-ਅਲੱਗ ਇੰਡਸਟਰੀਜ਼ ਦੇ ਵਿੱਚ, ਜਿੱਦਾਂ food, pharma, dairy, brewery, paper, refinery, textile, rubber, dyeing, all industry, wherever there is boiler, they can use our pellets and briquettes as well, ਠੀਕ ਹੈ ਜੀ। ਔਰ ਤਿਆਰ ਕਰਨ ਦਾ ਪ੍ਰੋਸੈਸ ਆਪਣੇ ਕੋਲ ਇਹਨਾਂ ਪ੍ਰੋਡਕਸ਼ਨ ਹਾਊਸ ਜਿਸ ਇਸ ਤਰ੍ਹਾਂ ਹੈਗਾ, ਉਹਦੇ ਵਿੱਚ ਆਪਣੇ ਕੋਲ ਆਰ ਓ ਪਲਾਂਟ ਲੱਗਾ ਹੋਇਆ, ਬੋਇਲਰ ਲੱਗਾ ਹੋਇਆ, ਇੱਕ ਮੋਇਸਚਰ ਰਿਮੂਵ ਕਰਨ ਵਾਸਤੇ ਇੱਕ ਸਾਡੇ ਕੋਲ ਡਰਮ ਸ਼ੈਲ ਲੱਗਾ ਹੋਇਆ। ਫਰਦਰ ਅੱਗੇ ਉਹਨੂੰ ਸ਼ਨੈਡਰ ਕਰਨ ਵਾਸਤੇ ਸ਼ਨੈਡਰ ਕੀਤਾ ਜਾਂਦਾ ਲੇਅਰ ਦੇ ਥਰੂ। ਆਪਾਂ ਉਸ ਤੋਂ ਅੱਗੇ ਉਹਨੂੰ ਆਪਣਾ ਉਹ ਹੈਗਾ ਡਸਟ ਕਲੈਕਟਰ ਹੈਗਾ, ਉਸ ਤੋਂ ਆਪਣਾ ਡਸਟ ਰਿਮੂਵ ਹੁੰਦੀ ਹੈਗੀ ਹੈ, ਠੀਕ ਹੈ ਜੀ। ਡਸਟ ਰਿਮੂਵ ਕਰਨ ਤੋਂ ਬਾਅਦ ਅਲੱਗ-ਅਲੱਗ ਉਹਦੇ ਡਾਈਂਗ ਹਾਊਸ ਦੇ ਵਿੱਚ ਉਹਨੂੰ ਆਪਾਂ ਡਾਈਂਗ ਦੇ ਕੱਢਣ ਤੋਂ ਬਾਅਦ ਉਹਦੇ ਅਲੱਗ-ਅਲੱਗ ਸਾਈਜ਼ ਦੇ ਦੌਰਾਨ ਉਹਦੇ ਉਹ ਨਿਕਲਦੇ ਹੈਗੇ, ਆਪਣੇ ਫਿਊਲ ਨਿਕਲਦਾ ਹੈਗਾ, ਠੀਕ ਹੈ ਜੀ। ਔਰ ਬਾਕੀ ਉਹੀ ਤੁਹਾਨੂੰ ਇੰਡਸਟਰੀ ਤੁਹਾਨੂੰ ਮੈਂ ਦੱਸਿਆ ਹੀ ਹੈ ਇਸ ਤਰ੍ਹਾਂ।
ਕਿੰਨਾ ਫਿਊਲ ਨਿਕਲਦਾ ਉਸ ਤੋਂ ਬਾਅਦ? ਕਿਉਂਕਿ ਇੱਦਾਂ ਚਲਾਓਗੇ ਹੰਡਰਡ ਪਰਸੈਂਟ ਧੂੰਆਂ ਨਿਕਲਦਾ ਹੈ ਤੁਹਾਡੀ ਜਦੋਂ ਇਹ ਸਾਰੀ ਇਸ ਰੂਪ ਦੇ ਵਿੱਚ ਆ ਜਾਂਦੀ ਬੋਇਲਿੰਗ ਤੇ ਫਿਊਲ ਐਜ਼ ਯੂਜ਼ ਕਰਨ ਵਾਸਤੇ, ਤੇ ਕਿੰਨਾ ਪਰਸੈਂਟ ਸਿਰਫ ਅੰਦਰ 'ਚ ਬੈਨੀਫਿਟ ਹੋ ਜਾਂਦਾ ਔਰ ਕਿੰਨਾ ਕੁ ਪਰਸੈਂਟੇਜ ਜਿਹੜਾ ਅੱਗੇ ਹੈ ਨੁਕਸਾਨ ਕਰਦਾ ਸੀ?
ਦੇਖੋ ਸਰ, ਅਗਰ ਤੁਸੀਂ ਇਸ ਚੀਜ਼ ਦਾ ਕੰਪੈਰੀਜ਼ਨ ਕਰੋਗੇ, ਫੋਰ ਐਗਜ਼ਾਮਪਲ ਆਪਾਂ ਲੈ ਲੈਂਦੇ ਹਾਂ ਪੈਟ ਕੋਕ ਕੋਲ, ਜਿਸ ਤਰ੍ਹਾਂ ਇੰਡਸਟਰੀ ਦੇ ਵਿੱਚ ਪੈਟ ਕੋਕ ਮੋਸਟਲੀ ਆਪਣੀ ਗੌਰਮੈਂਟ ਵੀ ਕਾਫੀ ਸਪੋਰਟ ਕਰਦੀ ਪਈ ਹੈ ਵੀ ਪੈਟ ਕੋਕ ਇਹ ਜਿਹੜੇ ਹਾਰਮਫੁਲ ਫਿਊਲਸ ਹੈਗੇ ਆ, ਉਹਨਾਂ ਨੂੰ ਅਵੋਇਡ ਕੀਤਾ ਜਾਵੇ। ਬਟ ਹਾਂ, ਕਿਤੇ ਨਾ ਕਿਤੇ ਆਪਾਂ ਸਪੋਰਟ ਇਹੀ ਹੈ ਵੀ ਚਲੋ ਆਪਾਂ ਵੀ ਕਿਤੇ ਨਾ ਕਿਤੇ ਯੋਗਦਾਨ ਦਈਏ ਇਨਵਾਇਰਮੈਂਟ ਦੇ ਵਿੱਚ, ਹੈ ਨਾ। ਔਰ ਇਹੀ ਹੈ ਕਿ ਮਤਲਬ ਫੋਰ ਐਗਜ਼ਾਮਪਲ, ਜਿਸ ਤਰ੍ਹਾਂ ਫੋਰਟੀ ਪਰਸੈਂਟ ਕੋਲ ਦੇ ਵਿੱਚ ਹਾਰਮਫੁਲ ਕੈਮੀਕਲਸ, ਜਿਸ ਤਰ੍ਹਾਂ ਸੋ ਕਾਰਬਨ ਕੰਟੈਂਟ ਹੋ ਗਏ, ਅਦਰ ਹਾਰਮਫੁਲ ਕੈਮੀਕਲਸ ਹੁੰਦੇ ਆ, ਉਹਦੇ ਵਿੱਚ ਕੰਪੈਰੀਟਿਵਲੀ ਅਗਰ ਕੋਲ ਦੇ ਕੰਪੈਰੀਟਿਵ ਦੇਖਿਆ ਜਾਏ ਤਾਂ ਫੋਰਟੀ ਪਰਸੈਂਟ ਮੰਨ ਲਓ ਕੋ ਕੋਲ ਦੇ ਵਿੱਚ ਉਹਦੇ ਵਿੱਚ ਹਾਰਮਫੁਲ ਕੈਮੀਕਲਸ ਆ ਰਹੇ, ਤੇ ਇਹਦੇ ਵਿੱਚ ਸਾਡੇ ਕੋਲ ਸਿਰਫ ਦਸ ਪਰਸੈਂਟ ਰਹਿਣਗੇ।
ਓਕੇ,
ਹਾਂਜੀ, ਤਾਂ ਇਸ ਤਰੀਕੇ ਨਾਲ ਆਪਾਂ ਇਨਵਾਇਰਮੈਂਟ ਨੂੰ ਵੀ ਕਲੀਨ।
ਤੁਸੀਂ ਇੱਕ ਮੈਪ ਵੀ ਸਾਹਮਣੇ ਲਗਾਇਆ ਹੋਇਆ ਕਿ ਕਿੰਨਾ ਯੂਜ਼ ਹੁੰਦਾ ਤੇ ਕਿੰਨਾ ਕੁ ਰਾਖ।
ਹਾਂਜੀ ਹਾਂਜੀ ਇਹ ਆਪਣੇ ਕੋਲੋਂ ਹੈਗਾ sir, as per their raw material, ਇਹਨਾਂ ਦੀ ਐਸ਼ ਕੰਟੈਂਟ ਹੈਗੀ ਹੈ, ਕਿੰਨੀ ਐਸ਼ ਕੰਟੈਂਟ ਨਿਕਲਦੀ ਹੈਗੀ ਹੈ, ਉਹਦੀ ਕੈਲੋਰੀਫਿਕ ਵੈਲਿਊ ਕਿੰਨੀ ਹੈ, ਕਿੰਨਾ ਉਹਦਾ ਬਰਨਿੰਗ ਉਹ ਹੈਗੀ ਕਪੈਸਿਟੀ ਹੈਗੀ ਹੈ ਜੀ।
ਜੀ।
ਹਾਂਜੀ, ਇਹ ਅਲੱਗ ਅਲੱਗ, ਜਿਸ ਤਰ੍ਹਾਂ paddy straw, mustard straw, rice husk, sawdust, sugar cane leaves, leaf straw, ਇਹ ਸਾਰੇ ਹੁੰਦੇ ਆ।
ਤੇ ਜਲਣ ਤੋਂ ਬਾਅਦ ਕਿੰਨੇ ਕੁ ਇੰਨੇ ਕੁ ਪਰਸੈਂਟ ਰਾਖ ਨਿਕਲਦੀ ਹੈ ਬਾਕੀ
ਹਾਂਜੀ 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 ਬਿਲਕੁਲ, ਬਾਕੀ ਆਪਣਾ ਵੈਸੇ ਫਿਊਲ ਯੂਜ਼ ਹੋ ਜਾਂਦਾ ਉਹਦਾ।
ਇਹ ਫਿਊਲ ਕਿਸ ਤਰ੍ਹਾਂ ਯੂਜ਼ ਹੁੰਦਾ, ਸਾਈਜ਼ ਕਿਸ ਪ੍ਰਕਾਰ ਨਾਲ ਤੁਸੀਂ ਇਹਦੇ ਤਿਆਰ ਕਰਦੇ ਹੋ?
ਸਾਈਜ਼ ਸਰ, ਹਮਾਰੇ ਕੋਲ ਅਲੱਗ ਇੰਪੋਰਟਡ ਮਸ਼ੀਨਾਂ ਆਈਆਂ ਹੋਈਆਂ ਬਾਹਰ ਦੀਆਂ ਕੈਲੀਫੋਰਨੀਆ ਤੋਂ, ਉਹ ਆਲਰੇਡੀ ਮੋਰ ਦੈਨ ਹੰਡਰਡ ਇਅਰਸ ਤੋਂ ਮਾਰਕੀਟ ਦੇ ਵਿੱਚ ਹੈਗੇ ਆ, ਤੇ ਐਸ ਪਰ there dying ਉਹਨਾਂ ਦੇ ਅਲੱਗ-ਅਲੱਗ ਸਾਈਜ਼ਿਸ ਉਹਦੇ ਤਿਆਰ ਹੁੰਦੇ ਹੈਗੇ ਆ।
ਜੀ।
ਉਹਨਾਂ ਦੇ ਡਾਈਂਗ ਦੀ ਕਿਆ ਕਪੈਸਿਟੀ ਹੈਗੀ ਹੈ, ਛੇ ਐਮ ਐਮ, ਅੱਠ ਐਮ ਐਮ ਦਾ, ਸੋਲਾਂ, ਜਿੱਦਾਂ ਹੁਣ ਮੈਂ ਆਲਰੇਡੀ ਦੱਸਿਆ ਹੋਇਆ। ਹਾਂਜੀ, ਬਟ ਐਸੇ ਜਦੋਂ ਆਪਾਂ ਇਹਨੂੰ ਐਸੇ ਫਿਊਲ, ਇਹ ਡਿਪੈਂਡ ਕਰਦਾ ਜੀ ਕਿਸ ਟਾਈਪ ਦਾ ਬੋਇਲਰ ਆ ਔਰ ਕਿਸ ਬੋਇਲਰ ਦੀ ਕਿਆ ਕਿਸ ਕਿਸ ਪੈਰਾਮੀਟਰ ਦੇ ਉੱਪਰ ਡਿਜ਼ਾਈਨ ਹੈਗਾ, ਤੇ ਉਸ ਤਰੀਕੇ ਨਾਲ ਹੀ ਉਹਦਾ ਫਿਊਲ ਯੂਜ਼ ਹੁੰਦਾ ਹੈ।
ਤੇ ਕਿਸ ਤਰ੍ਹਾਂ ਕਿਸਾਨ ਵੀਰ ਤੁਹਾਨੂੰ ਇਹ ਵੇਚ ਵੀ ਸਕਦੇ ਨੇ ਅਗਰ ਪਰਾਲੀ ਸਿੱਧਾ ਡਾਇਰੈਕਟ ਤੁਹਾਡੇ ਕੋਲ ਪਹੁੰਚਾਉਣ ਤਾਂ ਤੁਸੀਂ ਖਰੀਦਦੇ ਵੀ ਹੈਗੇ ਹੋ?
ਬਿਲਕੁਲ ਸਰ, ਬਿਲਕੁਲ। ਆਪਾਂ ਆਲਰੇਡੀ ਆਪਣੀ ਕਪੈਸਿਟੀ ਰਾਈਟ ਨਾਓ ਹੈਗੀ ਆ ਇੱਕ ਲੱਖ ਟਨ ਪਰ ਈਅਰ, ਇਹ ਪੈਲੇਟਸ ਦੀ ਜਿਹੜੀ ਸਾਡੀ ਪ੍ਰੋਡਕਸ਼ਨ ਆ।
ਜੀ।
ਬਟ ਇਹਨੂੰ ਆਪਾਂ ਫਰਦਰ ਇਹ ਵਨ ਥਰਡ ਪਾਰਟ ਹਾਲੇ ਆਪਾਂ ਕੰਪਲੀਟ ਕੀਤਾ, ਬਟ ਇਹਦਾ ਸਾਡਾ ਓਵਰਆਲ ਟਾਰਗੇਟ ਹੈ ਕਿ ਆਪਾਂ ਇਹਨੂੰ ਪੰਜ ਸੌ ਕਰੋੜ ਦਾ ਪਲਾਂਟ ਐਸਟੈਬਲਿਸ਼ ਕਰੀਏ ਔਰ ਮੋਰ ਦੈਨ ਪੰਜ ਲੱਖ ਟਨ ਦੇ ਕਰੀਬ ਆਪਾਂ ਜਾ ਕੇ ਇਹਨੂੰ ਸੈਟਅਪ ਕਰੀਏ ਪ੍ਰੋਪਰ।
ਤੇ ਇੱਕ ਲੱਖ ਟਨ ਜਿਹੜਾ ਤੁਹਾਨੂੰ ਪਰਾਲੀ ਹਰ ਸਾਲ ਤੁਹਾਨੂੰ ਇਸਤੇਮਾਲ ਹੁੰਦੀ ਹੈ ਤੁਹਾਡੀ, ਤੇ ਹਲੇ ਤੁਹਾਡਾ ਵਨ ਥਰਡ ਹੀ ਹੋਇਆ।
ਹਾਂਜੀ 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 ਜੀ ਹਾਂ ਸਰ, ਜੀ ਹਾਂ।
ਤੇ ਹੋਰ ਕੀ ਅਪੀਲ ਕਰਨਾ ਚਾਹੋਗੇ ਕਿਸਾਨ ਵੀਰਾਂ ਨੂੰ ਕਿ ਤੁਹਾਡੇ ਨਾਲ ਸੰਪਰਕ ਕਰਨ ਤਾਂ ਜ਼ਿਆਦਾ ਪਰਾਲੀ ਤੁਹਾਡੇ ਕੋਲ ਪਹੁੰਚਾਉਣ ਹੈ?
ਬਿਲਕੁਲ ਸਰ, ਬਿਲਕੁਲ। ਆਪਣਾ ਇਹੀ ਹੈ ਕਿ ਚਲੋ ਇਨਵਾਇਰਮੈਂਟ ਦੇ ਸਿਲਸਿਲੇ 'ਤੇ ਆਪਾਂ ਇੱਥੇ ਜੁੜੇ ਹੋਏ ਹਾਂ ਔਰ ਇਨਵਾਇਰਮੈਂਟ ਨੂੰ ਕਿੱਦਾਂ ਆਪਾਂ ਕਲੀਨ ਰੱਖੀਏ, ਹੈ ਨਾ, ਅਤੇ ਉਹ ਮੇਜਰ ਇਸ਼ੂ ਹੈਗਾ ਲੁਧਿਆਣੇ ਦੇ ਵਿੱਚ, ਤੁਹਾਨੂੰ ਪਤਾ ਹੀ ਹੈ ਪੋਲਿਊਸ਼ਨ ਕਿੰਨਾ ਹੈਗਾ।
ਜੀ,
ਅਤੇ ਇਹੀ ਹੈ ਵੀ ਚਲੋ ਕਿਤੇ ਨਾ ਕਿਤੇ ਆਪਾਂ ਵੀ ਆਪਣਾ ਯੋਗਦਾਨ ਦਈਏ, ਇਸ ਚੀਜ਼ ਨੂੰ ਵੱਧ ਚੜ੍ਹ ਕੇ ਸਪੋਰਟ ਕਰੀਏ।
ਠੀਕ ਹੈ, thank you.
ਠੀਕ ਹੈ ਜੀ, Thank you sir.
ਸੋ ਦੋਸਤੋ, ਇਹ ਸੀਗੇ ਗੌਰਵ ਜੀ, ਜਿਸ ਪ੍ਰਕਾਰ ਉਹਨਾਂ ਨੇ ਦੱਸਿਆ ਕਿ ਪਰਾਲੀ ਨੂੰ ਤੁਸੀਂ ਜੇ ਡਾਇਰੈਕਟ ਜਲਾਉਂਦੇ ਹੋ ਤਾਂ ਵਾਤਾਵਰਣ ਦਾ ਨੁਕਸਾਨ ਹੁੰਦਾ, ਤੁਹਾਡਾ ਆਪਣਾ ਹੈਲਥ ਇਸ਼ੂਸ ਹੁੰਦੇ ਨੇ। ਅਗਰ ਗੱਲ ਕਰੀਏ ਸਿੱਧਾ ਪਰਾਲੀ ਤਕਰੀਬਨ ਇੱਕ ਲੱਖ ਟਨ ਜਿਹੜਾ ਵਾ ਇਸਤੇਮਾਲ ਇਹਨਾਂ ਨੂੰ ਨੀਡ ਜਿਹੜੀ ਹੈ ਪੂਰਾ ਸਾਲ ਰਹਿੰਦੀ ਹੈ। ਹਾਲੇ ਤੱਕ ਜ਼ਿਆਦਾ ਕਿ ਇਹਨਾਂ ਨੇ ਕਿਹਾ ਕਿ ਇੱਕ ਸੌ ਤੀਹ ਜਿਹੜਾ ਵਾ ਹਲੇ ਫਿਲਹਾਲ ਜਿਹੜਾ ਵਾ ਸਾਨੂੰ ਅ, ਪਰਾਲੀ ਸਾਡੇ ਤੱਕ ਪਹੁੰਚੀ ਹੈ ਜੇ ਬਹੁਤ ਸਾਰੀ ਪਰਾਲੀ ਅਸੀਂ ਹੋਰ ਵੀ ਬਾਈ ਕਰਨੀ ਹੈ। ਅਗਰ ਤੁਹਾਨੂੰ ਵੀ ਇੱਦਾਂ ਦੀ ਅ, ਪਰਾਲੀ ਅਗਰ ਤੁਸੀਂ ਸੇਲ ਕਰਦੇ ਹੋਗੇ ਹੋ ਤੇ ਤੁਹਾਨੂੰ ਬਹੁਤ ਸਾਰਾ ਫਾਈਨੈਂਸ਼ਲੀ ਵੀ ਹੈਲਪ ਮਿਲੇਗੀ, ਉਸ ਦੇ ਨਾਲ ਵਾਤਾਵਰਨ ਸਾਫ਼ ਸੁਥਰਾ ਰਹੇਗਾ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਵੇਗਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸਾਗਰ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।